ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮਾਰਗੇਜ ਕਰਜ਼ੇ ਨਾਲ ਸੇਵਾ ਮੁਕਤ ਹੋਣਾ ਕੈਨੇਡੀਅਨਾਂ ਲਈ ਬਣਿਆ ਨਵਾਂ ਨਿਯਮ। 30% ਕੈਨੇਡੀਅਨ ਆਪਣੇ ਘਰਾਂ ਦੇ ਪੂਰੀ ਤਰ੍ਹਾਂ ਨਹੀਂ ਹੋਣਗੇ ਮਾਲਕ। ਹਡਸਨ ਬੇ 8000 ਕਰਮਚਾਰੀਆਂ ਨੂੰ ਕਰੇਗਾ ਬਰਖਾਸਤ, 1 ਜੂਨ ਤੱਕ ਸਾਰੇ ਸਟੋਰ ਹੋਣਗੇ ਬੰਦ। ਐਂਟੀ ਸਮੋਕਿੰਗ ਗਰੁੱਪਾਂ ਦੀ ਕਾਰਨੀ ਦੀ ਸਰਕਾਰ ਨੂੰ ਫਲੇਵਰਡ ਵੇਪਾਂ ਤੇ ਪਾਬੰਦੀ ਲਗਾਉਣ ਦੀ ਅਪੀਲ। ਅੱਧੇ ਕੈਨੇਡੀਅਨ ਨੌਜਵਾਨ ਬਾਲਗਾਂ ਨੇ ਵੇਪਿੰਗ ਦੀ ਕੀਤੀ ਕੋਸ਼ਿਸ਼। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਮਾਰਗੇਜ ਕਰਜ਼ੇ ਦੇ ਨਾਲ ਸੇਵਾ ਮੁਕਤ ਹੋਣਾ ਕੈਨੇਡੀਅਨਾਂ ਦੇ ਲਈ ਜਿਹੜਾ ਹੈ ਉਹ ਨਵਾਂ ਨਿਯਮ ਬਣ ਗਿਆ ਹੈ। 2026 ਤੱਕ ਸੇਵਾ ਮੁਕਤ ਹੋਣ ਦੀ ਯੋਜਨਾ ਬਣਾ ਰਹੇ ਲਗਭਗ 30% ਕੈਨੇਡੀਅਨ ਆਪਣੇ ਜਿਹੜੀ ਹੈ ਉਹ ਮਾਲਕ ਘਰਾਂ ਦੀ ਪੂਰੀ ਤਰ੍ਹਾਂ ਨਾਲ ਮਾਲਕ ਨਹੀਂ ਹੋਣਗੇ, ਪੂਰੀ ਮਲਕੀਅਤ ਉਹਨਾਂ ਕੋਲ ਨਹੀਂ ਹੋਏਗੀ। ਸਰਵੇਖਣ ਤੋਂ ਪਤਾ ਇਹ ਚੱਲਦਾ ਹੈ। ਲੈਚੇਟ ਦੁਆਰਾ ਕਰਵਾਏ ਗਏ ਰਾਇਲ ਲਿਪੇਜ ਦੁਆਰਾ ਕੀਤੇ ਗਏ ਸਰਵੇਖਣ ਦੇ ਅਨੁਸਾਰ 2025 ਦੇ ਜਾਂ 2025 ਜਾਂ 2026 ਦੇ ਵਿੱਚ ਸੇਵਾ ਮੁਕਤ ਹੋਣ ਦੀ ਯੋਜਨਾ ਬਣਾ ਰਹੇ 10 ਵਿੱਚੋਂ ਲਗਭਗ 3 ਕੈਨੇਡੀਅਨ, ਯਾਨੀ ਕਿ 29% ਕਰਮਚਾਰੀਆਂ ਤੋਂ ਬਾਹਰ ਨਿਕਲਣ ਤੋਂ ਬਾਅਦ ਵੀ ਆਪਣੇ ਮੁੱਖ ਨਿਵਾਸ ਤੇ ਮੋਰਗੇਜ ਭੁਗਤਾਨ ਕਰਨਾ ਜਿਹੜਾ ਹੈ ਉਹ ਜਾਰੀ ਰੱਖਣ ਦੀ ਉਮੀਦ ਕਰਦੇ ਨੇ। ਘਟ ਰਹੇ ਕੈਨੇਡੀਅਨਾਂ ਲਈ ਮੋਰਗੇਜ ਮੁਕਤ ਰਿਟਾਇਰਮੈਂਟ ਇੱਕ ਹਕੀਕਤ ਹੋ ਸਕਦੀ ਹੈ। ਲਸ਼ੇਰ ਤੇ ਇੱਕ ਤਾਜ਼ਾ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਘਰਾਂ ਦੇ ਮਾਲਕਾਂ ਦੀ ਵਧਦੀ ਗਿਣਤੀ ਆਪਣੇ ਸੁਨਹਿਰੀ ਸਾਲਾਂ ਦੇ ਵਿੱਚ ਮੁੜ ਭੁਗਤਾਨ ਨੂੰ ਲੈ ਜਾਣ ਦੀ ਉਮੀਦ ਰੱਖਦੀ ਹੈ। ਰਾਇਲ ਲੇਪੇਜ, ਜਿਸ ਨੇ ਇੱਕ ਰਿਪੋਰਟ ਤਿਆਰ ਕੀਤੀ, ਉਹਨਾਂ ਨੇ ਸੇਵਾ ਮੁਕਤ ਲੋਕਾਂ ਦੇ ਲਈ ਇੱਕ ਨਵੀਂ ਰੀਅਲ ਏਸਟੇਟ ਹਕੀਕਤ ਦੱਸੀ ਹੈ, ਕਿਉਂਕਿ ਅਗਲੇ 2 ਸਾਲਾਂ ਦੇ ਅੰਦਰ ਸੇਵਾ ਮੁਕਤ ਹੋਣ ਦੀ ਯੋਜਨਾ ਬਣਾ ਰਹੇ 10 ਵਿੱਚੋਂ 3 ਕੈਨੇਡੀਅਨ ਮੋਰਗੇਜ ਕਰਜ਼ੇ ਦੇ ਨਾਲ ਕਾਰਜਬਲ ਤੋਂ ਬਾਹਰ ਨਿਕਲਣ ਦੀ ਉਮੀਦ ਕਰਦੇ ਨੇ। ਰੀਅਲ ਏਸਟੇਟ ਸੇਵਾ ਦਾ ਕਹਿਣਾ ਹੈ ਕਿ ਇਹ ਰੁਝਾਨ ਤੇਜ਼ੀ ਨਾਲ ਵੱਧ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਸੁਝਾਅ ਦਿੱਤਾ ਗਿਆ ਕਿ 2016 ਦੇ ਮੁਕਾਬਲੇ ਮੋਰਗੇਜ ਕਰਜ਼ੇ ਵਾਲੇ ਬਜ਼ੁਰਗ ਪਰਿਵਾਰਾਂ ਦੀ ਗਿਣਤੀ ਦੁੱਗਣੀ ਹੋ ਗਈ ਹੈ। ਭੁਗਤਾਨ ਰਹਿਤ ਮੋਰਗੇਜ ਨਾਲ ਘਰ ਦੇ ਮਾਲਕ ਵਜੋਂ ਰਿਟਾਇਰਮੈਂਟ ਵਿੱਚ ਦਾਖਲ ਹੋਣ ਦੇ ਫਾਇਦੇ ਸਪਸ਼ਟ ਨੇ। ਵਧੇਰੇ ਡਿਸਪੋਜ਼ੇਬਲ ਆਮਦਨ, ਵਿਆਜ ਦਰ ਦੇ ਵਿੱਚ ਬਦਲਾਅ ਤੋਂ ਇਨਸੂਲੇਸ਼ਨ ਅਤੇ ਇਥੋਂ ਤੱਕ ਕਿ ਭਾਵਨਾਤਮਕ ਸੁਰੱਖਿਆ ਜੋ ਇਹ ਜਾਣਨ ਤੋਂ ਮਿਲਦੀ ਹੈ ਕਿ ਤੁਹਾਡੇ ਕੋਲ ਹਮੇਸ਼ਾ ਰਹਿਣ ਲਈ ਜਗ੍ਹਾ ਹੋਵੇਗੀ। ਰਾਇਲ ਲੇਪੇਜ ਦੇ ਪ੍ਰਧਾਨ ਅਤੇ CEO ਨੇ ਕਿਹਾ ਕਿ ਰੋਟਰੀ ਫੋਨਾਂ ਤੇ ਸਟੇਸ਼ਨ ਵੈਗਨਾਂ ਦੇ ਯੁੱਗ ਦੇ ਵਿੱਚ ਆਪਣੇ ਮੋਰਗੇਜ ਨੂੰ ਸਾਈਡ ਤੇ ਰੱਖਣਾ ਆਰਥਿਕ ਅੰਤਮ ਰੇਖਾ ਸੀ ਤੇ ਅੱਜ ਦੀ ਰਿਟਾਇਰੀ ਦੀ ਇਹੀ ਹਕੀਕਤ ਬਹੁਤ ਜ਼ਿਆਦਾ ਸੁਖਾਲੀ ਹੈ। ਪਿਛਲੇ 25 ਸਾਲਾਂ ਵਿੱਚ ਘਰਾਂ ਦੀਆਂ ਕੀਮਤਾਂ ਵਿੱਚ ਵਾਧਾ ਅੱਜ ਦੇ ਸੇਵਾ ਮੁਕਤ ਲੋਕਾਂ ਦੇ ਲਈ ਦੋ ਧਾਰੀ ਤਲਵਾਰ ਵਾਂਗੂ ਲਟਕ ਰਿਹਾ ਹੈ। ਇੱਕ ਪਾਸੇ ਇਸ ਨੇ ਬੇਮਿਸਾਲ ਵਿੱਤੀ ਲਾਭ ਪ੍ਰਦਾਨ ਕੀਤੇ ਨੇ ਤੇ ਦੂਜੇ ਪਾਸੇ ਇਸ ਪੀੜ੍ਹੀ ਦੇ ਕੋਲ ਮੌਰਗੇਜ ਬਕਾਏ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਜੋ ਉਹਨਾਂ ਦੇ ਮਾਪਿਆਂ ਜਾਂ ਦਾਦਾ ਦਾਦੀ ਲਈ ਕਲਪਨਾਯੋਗ ਨਹੀਂ ਹੁੰਦੇ। ਸਾਡੀ ਖੋਜ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਘਰ ਦੀ ਮਾਲਕੀ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਸਹਾਇਤਾ ਕਰਨ ਦੇ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਵੀ ਬਹੁਤ ਜ਼ਿਆਦਾ ਸੰਭਾਵਨਾ ਹੈ। ਪਰ ਸੋਪਰ ਦਾ ਮੰਨਣਾ ਹੈ ਕਿ ਪਿਛਲੀਆਂ ਪੀੜ੍ਹੀਆਂ ਨੇ ਮੌਰਗੇਜ ਮੁਕਤ ਰਿਟਾਇਰਮੈਂਟ ਨੂੰ ਇੱਕੋ ਇੱਕ ਵਿਕਲਪ ਵਜੋਂ ਦੇਖਿਆ। ਸੋ ਅੱਜ ਦੇ ਸੇਵਾ ਮੁਕਤ ਲੋਕ ਵਧੇਰੇ ਖੁੱਲ੍ਹੇ ਵਿਚਾਰਾਂ ਵਾਲੇ ਹੁੰਦੇ ਨੇ ਤੇ ਰਾਇਲ ਲੇਪੇਜ ਦੇ ਪਿਛਲੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਕੈਨੇਡੀਅਨ ਬਾਅਦ ਵਿੱਚ ਹਾਊਸਿੰਗ ਮਾਰਕੀਟ ਦੇ ਵਿੱਚ ਦਾਖਲ ਹੋ ਰਹੇ ਨੇ, ਜਿਸ ਨਾਲ ਭਵਿੱਖ ਦੀਆਂ ਪੀੜ੍ਹੀਆਂ ਦੇ ਸੇਵਾ ਮੁਕਤ ਲੋਕਾਂ ਨੂੰ ਰਿਟਾਇਰਮੈਂਟ ਵਿੱਚ ਮਾਰਗੇਜ ਲੈ ਜਾਣ ਦੀ ਸੰਭਾਵਨਾ ਵੱਧ ਜਾਂਦੀ ਹੈ। ਰਵਾਇਤੀ ਰੋਜ਼ਗਾਰ ਆਮਦਨ ਸ਼ਾਇਦ ਸੁੱਕ ਗਈ ਹੈ, ਪਰ ਬਹੁਤ ਸਾਰੇ ਅਜੇ ਵੀ ਨਿਵੇਸ਼ਾਂ, ਪਾਰਟ ਟਾਈਮ ਕੰਮ ਜਾਂ ਕੰਮ ਕਰਨ ਵਾਲੇ ਜੀਵਨ ਸਾਥੀ ਤੋਂ ਆਮਦਨ ਨਾਲ ਆਪਣੇ ਖਰਚਿਆਂ ਦਾ ਪ੍ਰਬੰਧਨ ਅਤੇ ਮਾਰਗੇਜ ਭੁਗਤਾਨਾਂ ਦੀ ਸੇਵਾ ਆਰਾਮ ਨਾਲ ਕਰ ਰਹੇ ਨੇ। ਸਰਵੇਖਣ ਇਹ ਵੀ ਸੁਝਾਅ ਦਿੰਦਾ ਹੈ ਕਿ ਕੈਨੇਡੀਅਨ ਘਰਾਂ ਦੇ ਮਾਲਕਾਂ ਦੇ ਵਿੱਚੋਂ ਅੱਧੇ ਪੂਰੇ ਸਮੇਂ ਦੀ ਨੌਕਰੀ ਖਤਮ ਹੋਣ ਦੇ 2 ਸਾਲਾਂ ਦੇ ਅੰਦਰ ਅੰਦਰ ਰਿਟਾਇਰਮੈਂਟ ਯੋਜਨਾ ਤੇ ਆ ਰਹੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। 26 ਮਈ ਤੋਂ 1 ਜੂਨ 2025 ਤੱਕ ਆਯੋਜਿਤ ਕੀਤੇ ਜਾਣ ਵਾਲੇ ਐਂਟੀ ਰੇਸਿਜ਼ਮ ਅਵੇਅਰਨੈਸ ਵੀਕ ਯਾਨੀ ਨਸਲਵਾਦ ਵਿਰੋਧੀ ਜਾਗਰੂਕਤਾ ਹਫ਼ਤਾ ਦੇ ਮੌਕੇ ਤੇ ਨਸਲਵਾਦ ਜਿਹੜਾ ਹੈ ਉਹ ਨਸਲਵਾਦ ਵਿਰੋਧੀ ਪਹਿਲ ਕਦਮੀਆਂ ਦੇ ਪਾਰਲੀਮਾਨੀ ਸਕੱਤਰ ਜੈਸੀ ਸੁਨਰ ਨੇ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਹੋਣ ਦੇ ਨਾਤੇ ਅਸੀਂ ਨਸਲਵਾਦ ਦੇ ਸਾਰੇ ਰੂਪਾਂ ਦੇ ਨਾਲ ਲੜਨ ਦੇ ਲਈ ਵਚਨਬੱਧ ਹਾਂ ਅਤੇ ਇਸ ਨੂੰ ਖਤਮ ਕਰਨ ਦੇ ਲਈ ਮਹੱਤਵਪੂਰਨ ਕਦਮ ਵੀ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਨਸਲਵਾਦ ਸੰਬੰਧੀ ਘਟਨਾ ਦੇ ਲਈ ਹੈਲਪਲਾਈਨ ਰੇਸਿਸਟ ਇਨਸੀਡੈਂਟ ਹੈਲਪਲਾਈਨ ਦੀ ਸ਼ੁਰੂਆਤ ਨੂੰ ਲਗਭਗ ਜਿਹੜਾ ਹੈ ਉਹ 1 ਸਾਲ ਹੋ ਚੁੱਕਿਆ ਹੈ ਤੇ ਇਹ ਪਹਿਲਾਂ ਹੀ ਵੱਡਾ ਅਸਰ ਪਾ ਚੁੱਕੀ ਹੈ। 94% ਲੋਕਾਂ ਨੇ ਕਿਹਾ ਹੈ ਕਿ ਇਸ ਰਾਹੀਂ ਉਹਨਾਂ ਨੂੰ ਲੋੜੀਂਦੀ ਮਦਦ ਮਿਲੀ ਹੈ। 26 ਮਈ ਤੋਂ 1 ਜੂਨ 2025 ਤੱਕ ਆਯੋਜਿਤ ਕੀਤੇ ਜਾਣ ਵਾਲੇ ਐਂਟੀ ਰੇਸਿਜ਼ਮ ਅਵੇਅਰਨੈਸ ਵੀਕ ਯਾਨੀ ਨਸਲਵਾਦ ਵਿਰੋਧੀ ਜਾਗਰੂਕਤਾ ਹਫ਼ਤਾ ਦੇ ਮੌਕੇ ਤੇ ਪਹਿਲ ਕਦਮੀਆਂ ਦੇ ਪਾਰਲੀਮਾਨੀ ਸਕੱਤਰ ਜੈਸੀ ਸੁਨਰ ਨੇ ਆਪਣਾ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਅੱਜ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਸਲਵਾਦ ਵਿਰੋਧੀ ਜਾਗਰੂਕਤਾ ਹਫ਼ਤੇ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਤੇ ਕੰਮ ਵੀ ਕਰ ਰਹੇ ਹਾਂ। ਨਸਲਵਾਦ ਚਾਹੇ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਹੋਵੇ, ਚਾਹੇ ਪ੍ਰਣਾਲੀਗਤ ਹੋਵੇ ਜਾਂ ਨਿੱਜੀ ਰਿਸ਼ਤਿਆਂ ਦੇ ਵਿੱਚ, ਇਹ ਸਾਡੇ ਸੂਬੇ ਦੇ ਵਿੱਚ ਵਿਅਕਤੀਆਂ ਤੇ ਭਾਈਚਾਰਿਆਂ ਨੂੰ ਹਾਲੇ ਵੀ ਨੁਕਸਾਨ ਪਹੁੰਚਾ ਰਿਹਾ ਹੈ। ਇਹ ਸਿੱਖਿਆ, ਸਿਹਤ ਸੰਭਾਲ, ਰੋਜ਼ਗਾਰ ਅਤੇ ਨਿਆਂ ਤੱਕ ਪਹੁੰਚ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਣਾਲੀਆਂ ਦੇ ਵਿੱਚ ਤੇ ਕਿਸੇ ਦੇ ਆਪਣੇਪਣ ਦੀ ਭਾਵਨਾ ਦੇ ਵਿੱਚ ਵੀ ਵਿਸ਼ਵਾਸ ਨੂੰ ਖਤਮ ਕਰਦਾ ਹੈ। ਉਹਨਾਂ ਨੇ ਕਿਹਾ ਕਿ ਕੋਈ ਇਕੱਲਾ ਵਿਅਕਤੀ ਨਸਲਵਾਦ ਨੂੰ ਖਤਮ ਨਹੀਂ ਕਰ ਸਕਦਾ ਤੇ ਨਾ ਹੀ ਇਹ ਰਾਤੋਂ ਰਾਤ ਕੀਤਾ ਜਾ ਸਕਦਾ ਹੈ ਤੇ ਇਸ ਲਈ ਸਾਡੇ ਵਿੱਚੋਂ ਹਰ ਇੱਕ ਨੂੰ ਆਪਣੇ ਜੀਵਨ ਦੇ ਹਰ ਪਹਿਲੂ ਦੇ ਵਿੱਚ ਹਰ ਰੋਜ਼ ਸਰਗਰਮੀ ਨਾਲ ਨਸਲਵਾਦ ਵਿਰੋਧੀ ਹੋਣ ਦੇ ਲਈ ਵਚਨਬੱਧ ਹੋਣ ਦੀ ਲੋੜ ਹੈ। ਸਰਕਾਰ ਹੋਣ ਦੇ ਨਾਤੇ ਅਸੀਂ ਨਸਲਵਾਦ ਦੇ ਸਾਰੇ ਰੂਪਾਂ ਨਾਲ ਲੜਨ ਲਈ ਵਚਨਬੱਧ ਹਾਂ ਤੇ ਇਸ ਨੂੰ ਖਤਮ ਕਰਨ ਦੇ ਲਈ ਮਹੱਤਵਪੂਰਨ ਕਦਮ ਚੁੱਕੇ ਜਾ ਰਹੇ ਨੇ। ਨਸਲਵਾਦ ਸੰਬੰਧੀ ਘਟਨਾ ਦੇ ਲਈ ਹੈਲਪਲਾਈਨ ਰੇਸਿਸਟ ਇਨਸੀਡੈਂਟ ਹੈਲਪਲਾਈਨ ਦੀ ਸ਼ੁਰੂਆਤ ਨੂੰ ਲਗਭਗ 1 ਸਾਲ ਹੋ ਚੁੱਕਿਆ ਤੇ ਪਹਿਲਾਂ ਨਾਲੋਂ ਵੀ ਵੱਡਾ ਅਸਰ ਪਾ ਚੁੱਕੀ ਹੈ ਤੇ 94% ਲੋਕਾਂ ਨੇ ਕਿਹਾ ਹੈ ਕਿ ਇਸ ਰਾਹੀਂ ਉਹਨਾਂ ਨੂੰ ਲੋੜੀਂਦੀ ਮਦਦ ਵੀ ਮਿਲੀ ਹੈ। ਅਸੀਂ ਨਫ਼ਰਤ ਤੋਂ ਪ੍ਰਭਾਵਿਤ ਭਾਈਚਾਰਿਆਂ ਨੂੰ ਸਹਿਯੋਗ ਦੇਣਾ ਜਾਰੀ ਰੱਖ ਰਹੇ ਹਾਂ ਤੇ anti hate community support fund ਨੇ ਹੁਣ ਤੱਕ 36 ਸੰਸਥਾਵਾਂ ਨੂੰ 5 ਲੱਖ ਤੋਂ ਵੱਧ ਦੀ ਰਕਮ ਦਿੱਤੀ ਹੈ ਤਾਂ ਜੋ ਸੱਭਿਆਚਾਰਕ ਕੇਂਦਰਾਂ ਤੇ ਧਾਰਮਿਕ ਸਥਾਨਾਂ ਵਰਗੀਆਂ ਥਾਵਾਂ ਤੇ ਨੁਕਸਾਨ ਦੀ ਮੁਰੰਮਤ ਅਤੇ ਸੁਰੱਖਿਆ ਵਿੱਚ ਸੁਧਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਨਸਲਵਾਦ ਵਿਰੋਧੀ ਕਾਰਜ ਯੋਜਨਾ ਨੂੰ ਆਕਾਰ ਦੇਣ ਦੇ ਲਈ ਨਿਯਮਤ ਮੀਟਿੰਗਾਂ ਰਾਹੀਂ ਨਸਲਵਾਦ ਦੇ ਡੂੰਘੇ ਮੁੱਦਿਆਂ ਨੂੰ ਹੱਲ ਕਰਨ ਦੇ ਲਈ ਕੰਮ ਜਾਰੀ ਹੈ ਤੇ ਨਸਲਵਾਦ ਵਿਰੋਧੀ ਡਾਟਾ ਐਕਟ ਦੇ ਤਹਿਤ BC ਭਰ ਦੇ ਵਿੱਚ ਉਹਨਾਂ ਪ੍ਰਣਾਲੀਗਤ ਰੁਕਾਵਟਾਂ ਦੀ ਨਿਰੰਤਰ ਖੋਜ ਜਾਰੀ ਕੀਤੀ ਹੈ, ਜਿਨ੍ਹਾਂ ਦਾ ਸਾਹਮਣਾ ਇੰਡੀਜਨਸ ਅਤੇ ਨਸਲੀ ਪਿਛੋਕੜ ਵਾਲੇ ਲੋਕ ਵੀ ਕਰਦੇ ਨੇ। ਸੋ ਨਸਲਵਾਦ ਵਿਰੋਧੀ ਹੋਣਾ ਸਾਲ ਭਰ ਦੀ ਵਚਨਬੱਧਤਾ ਹੈ, ਨਾ ਕਿ ਸਿਰਫ ਇੱਕ ਹਫ਼ਤੇ ਤੱਕ ਸੀਮਿਤ ਹੈ। ਸੋ ਉਹਨਾਂ ਨੇ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਕਿ ਉਹ ਜਾਣਨ ਦੀ ਕੋਸ਼ਿਸ਼ ਕਰਨ ਕਿ ਉਹ ਨਸਲਵਾਦ ਦੇ ਖਿਲਾਫ ਕਿਵੇਂ ਲੜ ਸਕਦੇ ਨੇ, ਚਾਹੇ ਉਹ ਸੱਭਿਆਚਾਰ ਗਤੀਵਿਧੀਆਂ ਦੇ ਵਿੱਚ ਲੈ ਕੇ, ਵਰਕਸ਼ਾਪਾਂ ਦੇ ਵਿੱਚ ਸਿੱਖ ਕੇ ਜਾਂ ਆਪਣੇ ਪਰਿਵਾਰ ਤੇ ਸਹਿਕਰਮੀਆਂ ਨਾਲ ਖੁੱਲ੍ਹੇ ਵਿਚਾਰ ਵਟਾਂਦਰੇ ਰਾਹੀਂ ਹੋਵੇ। ਨਸਲਵਾਦ ਵਿਰੋਧੀ ਜਾਗਰੂਕਤਾ ਹਫ਼ਤੇ ਨੂੰ ਆਪਣੇ ਸਾਰਥਕ ਤਰੀਕਿਆਂ ਨਾਲ ਮਨਾ ਕੇ ਅਸੀਂ ਇੱਕ ਅਜਿਹੇ ਸੂਬੇ ਦੇ ਨਿਰਮਾਣ ਲਈ ਮਿਲ ਕੇ ਕਦਮ ਚੁੱਕ ਰਹੇ ਹਾਂ, ਜਿੱਥੇ ਹਰ ਵਿਅਕਤੀ ਨੂੰ ਇਹ ਅਹਿਸਾਸ ਹੋਵੇ ਕਿ ਉਹ ਉਸ ਦੀ ਕਦਰ ਕਰਨ ਅਤੇ ਉਸ ਨੂੰ ਆਦਰ ਜਿਹੜਾ ਉਹ ਮਿਲਦਾ ਤੇ ਉਹ ਸਵੀਕਾਰ ਵੀ ਕੀਤਾ ਜਾਂਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਫਲੇਵਰਡ ਵੇਪ ਪੀਣਾ ਜੋ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਲਈ ਇੱਕ ਸਟਾਈਲ ਬਣ ਚੁੱਕਾ ਹੈ, ਪਰ ਕਿੰਨਾ ਖਤਰਨਾਕ ਇਹ ਸਟਾਈਲ ਹੋ ਸਕਦਾ ਹੈ, ਇਸ ਬਾਰੇ ਨੌਜਵਾਨ ਅਜੇ ਜਾਗਰੂਕ ਨਹੀਂ ਹੈ। ਇਸ ਲਈ ਐਂਟੀ ਸਮੋਕਿੰਗ ਗਰੁੱਪਾਂ ਨੇ ਮਾਰਕ ਕਾਰਨੀ ਦੀ ਸਰਕਾਰ ਜਿਹੜੀ ਹੈ ਉਹਨਾਂ ਨੂੰ ਇਹ ਗੁਹਾਰ ਲਗਾਈ ਹੈ ਕਿ ਫਲੇਵਰਡ ਵੇਪਿੰਗ ਤੇ ਬੈਨ ਜ਼ਰੂਰੀ ਹੈ। ਨਵੇਂ ਸਿਹਤ ਮੰਤਰੀ ਇਸ ਤੇ ਗੌਰ ਕਰਨ, ਇਸ ਲਈ ਸਰਕਾਰ ਨੂੰ ਕਿਹਾ ਜਾ ਰਿਹਾ ਹੈ। ਇਹ ਹਾਲ ਹੀ ਦੇ ਸਾਲਾਂ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅੱਧੇ ਕੈਨੇਡੀਅਨ ਜਿਹੜੇ ਨੇ ਉਹਨਾਂ ਨੇ ਨੌਜਵਾਨ ਬਾਲਕਾਂ ਨੇ ਅੱਧੇ ਕੈਨੇਡੀਅਨ ਨੌਜਵਾਨ ਬਾਲਗਾਂ ਨੇ ਵੇਪਿੰਗ ਦੀ ਕੋਸ਼ਿਸ਼ ਕੀਤੀ ਹੈ। ਸਰਵੇਖਣ ਕੀਤੇ ਜਾਣ ਤੋਂ ਪਿਛਲੇ 30 ਦਿਨਾਂ ਦੇ ਵਿੱਚ ਵੇਪਿੰਗ ਕਰਨ ਵਾਲੇ 15 ਅਤੇ ਇਸ ਤੋਂ ਵੱਧ ਉਮਰ ਦੇ ਲਗਭਗ 40% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਪਹਿਲਾਂ ਕਦੇ ਵੀ ਜਿਹੜੀ ਹੈ ਉਹ ਸਿਗਰਟ ਨਹੀਂ ਪੀਤੀ ਸੀ। ਕਈ ਤੰਬਾਕੂ ਕੰਟਰੋਲ ਸੰਗਠਨ ਸੰਘੀ ਸਰਕਾਰ ਨੂੰ ਸਵਾਦ ਵਾਲੇ ਵੇਪਿੰਗ ਉਤਪਾਦਾਂ ਦੇ ਉੱਤੇ ਪਾਬੰਦੀ ਲਗਾਉਣ ਦੀ ਮੰਗ ਨੂੰ ਮੁੜ ਦੁਹਰਾ ਰਹੇ ਨੇ, ਯਾਨੀ ਕਿ ਜਿਹੜੇ ਫਲੇਵਰਡ ਵੇਪ ਹੁੰਦੇ ਨੇ ਉਹਨਾਂ ਨੂੰ ਬੰਦ ਕਰਨਾ ਜ਼ਰੂਰੀ ਹੈ, ਕਿਉਂਕਿ ਨਵੀਂ ਸੰਸਦ ਸ਼ੁਰੂ ਹੋ ਰਹੀ ਹੈ ਤੇ ਇਹ ਨਵੇਂ ਸਿਹਤ ਮੰਤਰੀ ਆਪਣੀ ਭੂਮਿਕਾ ਦੇ ਵਿੱਚ ਆ ਰਹੇ ਨੇ। ਇਹ ਹਾਲ ਹੀ ਦੇ ਸਾਲਾਂ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅੱਧੇ ਕੈਨੇਡੀਅਨ ਨੌਜਵਾਨ ਬਾਲਗਾਂ ਨੇ ਵੇਪਿੰਗ ਦੀ ਕੋਸ਼ਿਸ਼ ਕੀਤੀ ਹੈ ਤੇ ਪਿਛਲੇ ਸਿਹਤ ਮੰਤਰੀ ਮਾਰਕ ਹਾਲੈਂਡ ਦੁਆਰਾ ਪਿਛਲੀ ਸੰਸਦ ਦੁਆਰਾ ਤੰਬਾਕੂ ਉਦਯੋਗ ਤੇ ਨਿਸ਼ਾਨਾ ਸਾਧਨ ਤੋਂ ਬਾਅਦ ਇਸ ਨੂੰ ਸਾਡੇ ਬੱਚਿਆਂ ਤੋਂ ਦੂਰ ਰਹਿਣ ਲਈ ਕਿਹਾ ਗਿਆ ਸੀ। Quebec Coalition for Tobacco Control and Physicians for a Smoke Free Canada ਨੇ ਸਿਹਤ ਮੰਤਰੀ ਮਾਰਜੋਰੀ ਮਿਸ਼ੇਲ ਨੂੰ 2021 ਦੇ ਵਿੱਚ ਪੇਸ਼ ਕੀਤੇ ਗਏ ਨਿਯਮਾਂ ਨੂੰ ਅੰਤਿਮ ਰੂਪ ਦੇਣ ਲਈ ਕਿਹਾ, ਜੋ ਤੰਬਾਕੂ, ਪੁਦੀਨੇ ਤੇ ਮੈਂਥੋਲ ਨੂੰ ਛੱਡ ਕੇ ਈ ਸਿਗਰਟ ਦੇ ਵਿੱਚ ਕਈ ਤਰ੍ਹਾਂ ਦੇ ਫਲੇਵਰ ਨੂੰ ਸ਼ਾਮਿਲ ਕਰਨ ਤੋਂ ਰੋਕਣਗੇ। ਹਾਲਾਂਕਿ ਸਮੂਹ ਨੇ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਤੰਬਾਕੂ ਦੇ ਸਵਾਦਾਂ ਨੂੰ ਛੱਡ ਕੇ ਬਾਕੀ ਸਾਰੇ ਫਲੇਵਰ ਤੇ ਪਾਬੰਦੀ ਲਗਾਉਣ ਦੇ ਲਈ ਉਹਨਾਂ ਨਿਯਮਾਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤੇ ਮਿਸ਼ੇਲ ਦੇ ਅਹੁਦੇ ਦੇ ਪਹਿਲੇ 100 ਦਿਨਾਂ ਦੇ ਵਿੱਚ ਲਾਗੂ ਹੋਵੇ। ਕਿਊਬਿਕ ਕੋਲੀਸ਼ਨ ਫਾਰ ਤੰਬਾਕੂ ਕੰਟਰੋਲ ਦੇ ਸਹਿ ਨਿਰਦੇਸ਼ਕ ਫਲੋਰੀਡੌਕਸ ਨੇ ਕਿਹਾ ਹੈ ਕਿ ਇਹ ਸਪਸ਼ਟ ਹੋ ਜਾਵੇ ਕਿ ਅਸੀਂ ਸਾਰੇ ਵੇਪਿੰਗ ਉਤਪਾਦਾਂ ਤੇ ਪਾਬੰਦੀ ਦੀ ਮੰਗ ਨਹੀਂ ਕਰ ਰਹੇ ਹਾਂ, ਪਰ ਸਿਰਫ ਫਲੇਵਰਡ ਵਾਲੇ ਸੰਸਕਰਨਾਂ ਤੇ ਪਾਬੰਦੀ ਦੀ ਮੰਗ ਕਰ ਰਹੇ ਹਾਂ, ਜੋ ਉਹਨਾਂ ਨੂੰ ਦਿਲਚਸਪ ਅਤੇ ਨੌਜਵਾਨਾਂ ਲਈ ਬਹੁਤ ਹੀ ਆਕਰਸ਼ਕ ਬਣਾਉਂਦੇ ਨੇ। ਫਲੇਵਰਡ ਵੇਪਿੰਗ ਉਤਪਾਦ ਸਾਲਾਂ ਤੋਂ ਸਰਕਾਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਰਹੇ ਨੇ ਤੇ ਸਮੂਹਾਂ ਦੁਆਰਾ ਨੋਟ ਕੀਤੇ ਗਏ ਨਿਯਮ 2021 ਦੇ ਵਿੱਚ ਆਟਵਾ ਦੁਆਰਾ ਕੀਤਾ ਗਿਆ ਇੱਕ ਵਾਅਦਾ ਸੀ। 3 ਸਾਲ ਬਾਅਦ ਰਾਸ਼ਟਰੀ ਪੱਧਰ ਤੇ ਅਜਿਹੀਆਂ ਕੋਈ ਪਾਬੰਦੀਆਂ ਮੌਜੂਦ ਨਹੀਂ ਹਨ, ਪਰ ਨੌਜਵਾਨਾਂ ਦੇ ਲਈ ਨਿਕੋਟੀਨ ਦੇ ਨਵੇਂ ਰੂਪਾਂ ਦੀ ਵਿਕਰੀ ਅਤੇ ਅਪੀਲ ਤੇ ਸ਼ਿਕੰਜਾ ਕੱਸਣ ਲਈ ਇੱਕ ਵਿਆਪਕ ਸੰਘੀ ਦਬਾਅ ਦੇ ਵਿਚਕਾਰ ਇਹ ਵਾਅਦਾ ਬਰਕਰਾਰ ਹੈ, ਜਿਸ ਦੇ ਵਿੱਚ ਪਿਛਲੇ ਸਾਲ ਸਵਾਦ ਵਾਲੇ ਨਿਕੋਟੀਨ ਪਹੁੰਚਾਂ ਤੇ ਪਾਬੰਦੀ ਵੀ ਸ਼ਾਮਿਲ ਹੈ। ਫਿਜ਼ੀਸ਼ੀਅਨਜ਼ ਫਾਰ ਏ ਸਮੋਕ ਕੈਨੇਡਾ ਦੀ ਕਾਰਜਕਾਰੀ ਨਿਰਦੇਸ਼ਕ ਸਿੰਥੀਆ ਕੈਲਾਰਡ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਅਸੀਂ ਇਸ ਸਰਕਾਰ ਨੂੰ ਆਪਣੇ ਹੱਥ ਤੇ ਹੱਥ ਧਰ ਕੇ ਬੈਠਣ ਜਾਂ ਤੰਬਾਕੂ ਤੇ ਨਿਕੋਟੀਨ ਉਦਯੋਗ ਪ੍ਰਤੀ ਆਪਣੇ ਪੂਰਵਗਾਮੀ ਵਾਂਗ ਹੀ ਖੁੱਲ੍ਹੇ ਡੁੱਲੇ ਪਹੁੰਚ ਨੂੰ ਬਰਦਾਸ਼ਤ ਨਹੀਂ ਕਰ ਸਕਦੇ। Action on Smoking and Health ਦੇ ਕਾਰਜਕਾਰੀ ਨਿਰਦੇਸ਼ਕ ਨੇ ਤੰਬਾਕੂ ਕੰਪਨੀਆਂ ਦੀ ਆਲੋਚਨਾ ਕੀਤੀ। ਉਹਨਾਂ ਨੇ ਕਿਹਾ ਹੈ ਕਿ ਤੰਬਾਕੂ ਅਤੇ ਨਿਕੋਟੀਨ ਕੰਪਨੀਆਂ ਨੌਜਵਾਨਾਂ ਦੇ ਵਿੱਚ ਵੇਪਿੰਗ ਮਹਾਮਾਰੀ ਫੈਲਾ ਰਹੀਆਂ ਨੇ ਤੇ ਉਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਕੈਨੇਡਾ ਦੀਆਂ ਤਿੰਨ ਸਭ ਤੋਂ ਵੱਡੀਆਂ ਤੰਬਾਕੂ ਕੰਪਨੀਆਂ ਨੇ ਹਾਲ ਹੀ ਦੇ ਵਿੱਚ ਦਹਾਕਿਆਂ ਦੇ ਧੋਖੇਬਾਜ਼ ਮਾਰਕੀਟਿੰਗ ਵਿਵਹਾਰ ਲਈ ਸੂਬਾਈ ਸਰਕਾਰਾਂ ਨੂੰ $32 ਬਿਲੀਅਨ ਦਾ ਜੁਰਮਾਨਾ ਸਵੀਕਾਰ ਕੀਤਾ ਹੈ। ਇਸ ਜੁਰਮਾਨੇ ਦੇ ਬਾਵਜੂਦ ਇਹ ਅਜੇ ਵੀ ਉਦਯੋਗ ਲਈ ਆਮ ਵਾਂਗ ਕਾਰੋਬਾਰ ਹੈ। ਉਸ $32.5 ਬਿਲੀਅਨ ਦੇ ਸਮਝੌਤੇ ਨੂੰ ਮਾਰਚ ਵਿੱਚ ਓਨਟਾਰੀਓ ਦੇ ਇੱਕ ਜੱਜ ਨੇ ਮਨਜ਼ੂਰੀ ਦੇ ਦਿੱਤੀ ਸੀ ਤੇ ਇਸ ਦੇ ਵਿੱਚ ਸੂਬਿਆਂ, ਪ੍ਰਦੇਸ਼ਾਂ ਤੇ ਸਾਬਕਾ ਸਿਗਰਟਨੋਸ਼ੀ ਕਰਨ ਵਾਲਿਆਂ ਨੂੰ JTI McDonald Corporation, Rothmans, Benson and Hedges ਅਤੇ ਇੰਪੀਰੀਅਲ ਟੋਬੈਕੋ ਕੈਨੇਡਾ ਲਿਮਟਿਡ ਦੁਆਰਾ ਮੁਆਵਜ਼ਾ ਦਿੱਤਾ ਜਾਏਗਾ। ਅਕਤੂਬਰ 2024 ਦੇ ਵਿੱਚ ਤਤਕਾਲੀ ਮਾਨਸਿਕ ਸਿਹਤ ਅਤੇ ਨਸ਼ਾ ਮੁਕਤੀ ਮੰਤਰੀ ਯਾਰਾ ਸੈਕਸ ਨੇ ਬੁਲਾਰੇ ਦੇ ਕਿਹਾ ਕਿ ਵਚਨਬੱਧਤਾ ਬਣੀ ਹੋਈ ਹੈ, ਪਰ ਇਹ ਦੇਰੀ ਹੁਣ ਕੁਝ ਹੱਦ ਤੱਕ ਇੱਕ ਰਾਸ਼ਟਰੀ ਢਾਂਚਾ ਕੰਮ ਕਰਨ ਨੂੰ ਯਕੀਨੀ ਬਣਾਉਣ ਦੀ ਇੱਛਾ ਕਾਰਨ ਹੋਈ। ਸੈਕਸ ਦੇ ਦਫ਼ਤਰ ਨੇ ਕਿਊਬਿਕ ਵਰਗੇ ਅਧਿਕਾਰ ਖੇਤਰਾਂ ਦੇ ਵਿੱਚ ਇਸ਼ਾਰਾ ਕੀਤਾ, ਜਿੱਥੇ ਉਹਨਾਂ ਨੇ ਕਿਹਾ ਕਿ ਪ੍ਰਾਂਤ ਦੇ ਸਵਾਦ ਵਾਲੇ ਵੇਪਾਂ ਤੇ ਪਾਬੰਦੀ ਨੇ ਇੱਕ ਪਹੁੰਚਯੋਗ ਗੈਰ ਕਾਨੂੰਨੀ ਬਾਜ਼ਾਰ ਵੱਲ ਲਿਆਇਆ ਅਤੇ ਇਹ ਵੀ ਕਿਹਾ ਕਿ ਹੋਰ ਅਧਿਕਾਰ ਖੇਤਰਾਂ ਦੀਆਂ ਆਪਣੀਆਂ ਯੋਜਨਾਵਾਂ ਭਵਿੱਖ ਦੀ ਕਾਰਵਾਈ ਨੂੰ ਸੂਚਿਤ ਕਰਨਗੀਆਂ। ਕਿਊਬਿਕ ਦੀ ਪਾਬੰਦੀ ਤੰਬਾਕੂ ਦੇ ਜਿਹੜੇ ਫਲੇਵਰਡ ਅਤੇ ਉਹਨਾਂ ਵੇਪਾਂ ਨੂੰ ਛੱਡ ਕੇ ਕਿਸੇ ਵੀ ਤਰ੍ਹਾਂ ਦੇ ਵੇਪ ਦੀ ਵਿਕਰੀ ਤੇ ਪਾਬੰਦੀ ਲਗਾਉਂਦੀ ਹੈ, ਜਿਨ੍ਹਾਂ ਦਾ ਕੋਈ ਸਵਾਦ ਜਾਂ ਖੁਸ਼ਬੂ ਨਹੀਂ ਹੁੰਦੀ। ਇੰਪੀਰੀਅਲ ਤੰਬਾਕੂ ਕੈਨੇਡਾ ਦੇ ਕਾਰਪੋਰੇਟ ਅਤੇ ਰੈਗੂਲੇਟਰੀ ਮਾਮਲਿਆਂ ਦੇ ਉਪ ਪ੍ਰਧਾਨ ਐਰਿਕ ਗੈਗਨਨ ਨੇ ਸੋਮਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਕੰਪਨੀ ਦਾ ਰੁਖ ਕਿਸੇ ਵੀ ਨਾਬਾਲਗ ਨੂੰ ਵੇਪਿੰਗ ਤੋਂ ਵਰਜਿਤ ਕਰਨ ਦੇ ਮਾਮਲੇ ਵਿੱਚ ਸਮੂਹਾਂ ਵਰਗਾ ਹੈ। ਉਹਨਾਂ ਕਿਹਾ ਕਿ ਇਹ ਸੰਘੀ ਸਰਕਾਰ ਦੇ ਤੰਬਾਕੂ, ਪੁਦੀਨੇ ਤੇ ਮੈਂਥੋਲ ਤੱਕ ਸਵਾਦਾਂ ਨੂੰ ਸੀਮਿਤ ਕਰਨ ਦੇ ਨਿਯਮਾਂ ਦਾ ਵੀ ਸਮਰਥਨ ਕਰਦਾ ਹੈ ਤੇ ਹੋਰ ਪਾਬੰਦੀਆਂ ਦੇਖਣਾ ਵੀ ਚਾਹੁੰਦਾ ਹੈ, ਜਿਸ ਦੇ ਵਿੱਚ ਡਿਵਾਈਸਾਂ ਦੇ ਆਕਾਰ ਅਤੇ ਮਾਤਰਾ ਅਤੇ ਵੱਧ ਰਹੇ ਆਨਲਾਈਨ ਬਾਜ਼ਾਰ ਨੂੰ ਸੰਬੋਧਿਤ ਕਰਨਾ ਸ਼ਾਮਿਲ ਹੈ। ਕੰਪਨੀ ਨੇ ਇੱਕ ਰਿਲੀਜ਼ ਦੇ ਵਿੱਚ ਇਹ ਵੀ ਕਿਹਾ ਕਿ ਕਿਸੇ ਵੀ ਨਿਯਮ ਦੀ ਸਮੀਖਿਆ ਸਬੂਤ ਆਧਾਰਿਤ ਮਨੋਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਨਿਯਮ ਦੇ ਨਾਲ-ਨਾਲ ਲਾਗੂ ਹੋਣਾ ਚਾਹੀਦਾ ਹੈ, ਜਿਸ ਤੇ ਉਸਨੇ ਤੰਬਾਕੂ ਵਿਰੋਧੀ ਸਮੂਹਾਂ ਦੀ ਗੁੰਮਸ਼ੁਦਗੀ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਬਦਕਿਸਮਤੀ ਨਾਲ ਸਿਹਤ ਸਮੂਹ, ਜਿਨ੍ਹਾਂ ਨੇ ਪਹਿਲਾਂ ਗੱਲ ਕੀਤੀ ਸੀ, ਉਹ ਮੰਨਦੇ ਨੇ ਕਿ ਉਹਨਾਂ ਦਾ ਕੰਮ ਇੱਕ ਵਾਰ ਨਵਾਂ ਨਿਯਮ ਲਾਗੂ ਹੋਣ ਤੋਂ ਬਾਅਦ ਹੋ ਗਿਆ, ਬਿਨਾਂ ਕਿਸੇ ਗੈਰ ਕਾਨੂੰਨੀ ਬਾਜ਼ਾਰ ਦੇ ਕਬਜ਼ੇ ਵਿੱਚ ਆਉਣ ਦੀ ਚਿੰਤਾ ਦੇ। ਸਤੰਬਰ 2023 ਵਿੱਚ ਸਟੈਟਿਸਟਿਕਸ ਕੈਨੇਡਾ ਦੁਆਰਾ ਜਾਰੀ ਕੀਤੇ ਗਏ ਕੈਨੇਡੀਅਨ ਤੰਬਾਕੂ ਅਤੇ ਨਿਕੋਟਿਨ ਸਰਵੇਖਣ ਨੇ ਦਿਖਾਇਆ ਕਿ 20 ਤੋਂ 24 ਸਾਲ ਦੀ ਉਮਰ ਦੇ ਲਗਭਗ ਅੱਧੇ ਨੌਜਵਾਨ ਬਾਲਗਾਂ ਤੇ 15 ਤੋਂ 19 ਸਾਲ ਦੀ ਉਮਰ ਦੇ ਇੱਕ ਤਿਹਾਈ ਨੌਜਵਾਨਾਂ ਨੇ ਘੱਟੋ-ਘੱਟ ਇੱਕ ਵਾਰ ਵੇਪਿੰਗ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਹ ਵੀ ਪਤਾ ਲੱਗਾ ਕਿ ਸਰਵੇਖਣ ਕੀਤੇ ਜਾਣ ਤੋਂ ਬਾਅਦ ਪਿਛਲੇ 30 ਦਿਨਾਂ ਦੇ ਵਿੱਚ ਵੇਪਿੰਗ ਕਰਨ ਵਾਲੇ 15 ਸਾਲ ਤੇ ਇਸ ਤੋਂ ਵੱਧ ਉਮਰ ਦੇ ਲਗਭਗ 40% ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਕਦੇ ਸਿਗਰਟ ਨਹੀਂ ਪੀਤੀ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਹਡਸਨ ਬੇ ਐਤਵਾਰ ਤੱਕ ਸਟੋਰ ਬੰਦ ਕਰਨ ਅਤੇ 8000 ਤੋਂ ਵੱਧ ਕਰਮਚਾਰੀਆਂ ਨੂੰ ਕੱਢਣ ਦੇ ਲਈ ਤਿਆਰ ਹੈ। ਕੰਪਨੀ ਨੇ ਸੋਮਵਾਰ ਸ਼ਾਮ ਨੂੰ ਇੱਕ ਪ੍ਰਸਤਾਵ ਦਾਇਰ ਕੀਤਾ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਵਾਰ ਲਿਕੁਇਡੇਸ਼ਨ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਇਹ 1 ਜੂਨ ਤੱਕ ਆਪਣੇ 89% ਕਰਮਚਾਰੀਆਂ ਨੂੰ ਜਿਹੜਾ ਹੈ ਉਹ ਖਤਮ ਕਰ ਦੇਵੇਗਾ। ਇਸ ਮਤੇ ਦੇ ਵਿੱਚ ਕਿਹਾ ਗਿਆ ਹੈ ਕਿ ਬਾਕੀ ਰਹਿੰਦੇ ਲਗਭਗ 899 ਕਰਮਚਾਰੀਆਂ ਨੂੰ 15 ਜੂਨ ਜਾਂ ਇਸ ਦੇ ਆਸੇ-ਪਾਸੇ ਬਰਖਾਸਤ ਕੀਤੇ ਜਾਣ ਦੀ ਉਮੀਦ ਹੈ, ਜਦੋਂ ਕਿ ਕੁਝ ਸਟੋਰ ਬੰਦ ਕਰਨ ਦੇ ਵਿੱਚ ਸਹਾਇਤਾ ਦੇ ਲਈ ਕੰਮ ਕਰਦੇ ਰਹਿਣਗੇ। ਜਿਹੜੀ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ 200 ਸਾਬਕਾ ਤੇ ਮੌਜੂਦਾ ਕਰਮਚਾਰੀਆਂ ਜਿਨ੍ਹਾਂ ਦੇ ਕੋਲ ਜਿਹੜੀ ਹੈ ਉਹ ਬੀਮਾ ਯੁਕਤ ਲੰਬੀ ਮਿਆਦ ਦੀ ਅਪੰਗ ਯੋਜਨਾਵਾਂ ਹਨ, ਉਹ 15 ਜੂਨ ਤੋਂ ਜਿਹੜੀ ਹੈ ਉਹ ਬਾਅਦ ਵੀ ਭੁਗਤਾਨ ਪ੍ਰਾਪਤ ਕਰਦੇ ਰਹਿਣਗੇ, ਪਰ 183 ਹੋਰ ਲੰਮੇ ਸਮੇਂ ਦੇ ਅਪੰਗਤਾ ਲਾਭ ਪ੍ਰਾਪਤ ਕਰ ਰਹੇ ਨੇ ਤੇ ਉਹਨਾਂ ਦੀ ਜਿਹੜੀ ਹੈ ਉਹ ਕਵਰੇਜ ਖਤਮ ਹੋ ਜਾਵੇਗੀ। ਇਸ ਦੇ ਨਾਲ ਹੀ ਸੇਵਾ ਮੁਕਤੀ ਤੋਂ ਬਾਅਦ ਸਿਹਤ, ਦੰਦਾਂ ਤੇ ਜੀਵਨ ਬੀਮਾ ਲਾਭਾਂ ਦਾ ਪੈਕੇਜ ਵੀ ਜਿਹੜਾ ਉਹ ਖਤਮ ਹੋ ਰਿਹਾ ਹੈ, ਜੋ ਲਗਭਗ 2200 ਸੇਵਾ ਮੁਕਤ ਵਿਅਕਤੀਆਂ ਨੂੰ ਪ੍ਰਾਪਤ ਹੋਇਆ। ਹਡਸਨ ਬੇ ਨੇ ਮਾਰਚ ਦੇ ਵਿੱਚ ਲੈਣਦਾਰਾਂ ਦੀ ਸੁਰੱਖਿਆ ਦੇ ਲਈ ਦਾਇਰ ਕੀਤੀ ਇਹ ਕੋਵਿਡ-19 ਜਿਹੜੀ ਹੈ ਉਹ ਮਹਾਮਾਰੀ ਤੋਂ ਹੌਲੀ ਰਿਕਵਰੀ, ਡਾਊਨਟਾਊਨ ਟ੍ਰੈਫਿਕ ਦੇ ਵਿੱਚ ਕਮੀ ਅਤੇ ਅਮਰੀਕਾ ਦੇ ਨਾਲ ਜਿਹੜਾ ਉਹ ਟੈਰਿਫ ਯੁੱਧ ਵਰਗੇ ਕਾਰਨਾਂ ਦੇ ਕਾਰਨ ਆਪਣੇ ਬਿੱਲਾਂ ਦਾ ਭੁਗਤਾਨ ਕਰਨ ਦੇ ਵਿੱਚ ਕਾਫੀ ਜਿਹੜੀ ਹੈ ਉਹ ਮੁਸ਼ਕਿਲ ਆ ਰਹੀ ਹੈ ਦੱਸਿਆ, ਤੇ ਆਪਣੇ 80 ਸਟੋਰਾਂ ਤੇ ਸੈਕਸ ਬੈਨਰ ਹੇਠ ਜਿਹੜਾ ਹੈ ਉਹ 16 ਹੋਰ ਸਟੋਰਾਂ ਨੂੰ ਜ਼ਿੰਦਾ ਰੱਖਣ ਦੇ ਲਈ ਫੰਡ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਹਡਸਨ ਬੇ ਨੇ ਦੁਕਾਨਾਂ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਆਪਣੇ ਬ੍ਰਾਂਡਾਂ ਦੀ ਪੂਰੀ ਜਿਹੜੀ ਹੈ ਉਹ ਹਰ ਤਰੀਕੇ ਨਾਲ ਖਤਮ ਹੋਣ ਤੋਂ ਬਚਣ ਦਾ ਤਰੀਕਾ ਲੱਭਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਪਰ ਹਡਸਨ ਬੇ ਨੇ ਆਪਣੇ ਲਿਕੁਇਡੇਸ਼ਨ ਯਤਨਾਂ ਤੋਂ ਉਮੀਦ ਨਾਲੋਂ ਵੱਧ ਨਕਦੀ ਪ੍ਰਵਾਹ ਦੇਖਿਆ, ਜਿਸ ਦੀ ਵਿਕਰੀ 19 ਅਪ੍ਰੈਲ ਤੋਂ 2 ਮਈ ਦੇ ਵਿਚਕਾਰ ਡਾਲਰ 129.5 ਮਿਲੀਅਨ ਤੱਕ ਪਹੁੰਚ ਗਈ ਹੈ, ਜੋ ਕਿ ਸ਼ੁਰੂਆਤੀ ਅਨੁਮਾਨਾਂ ਤੋਂ ਲਗਭਗ 40% ਵੱਧ ਹੈ। ਵਾਧੂ ਮਾਲੀਆ ਰਿਟੇਲਰ ਦੇ ਸੀਨੀਅਰ ਕਰਜ਼ੇ ਦੇ ਕਰਜ਼ਾਂ ਦੇ ਇੱਕ ਜਿਹੜਾ ਉਹ ਹਿੱਸੇ ਦੀ ਅਦਾਇਗੀ ਦੇ ਵੱਲ ਸੇਧਿਤ ਕੀਤਾ ਜਾ ਰਿਹਾ ਹੈ। ਕੈਨੇਡੀਅਨ ਟਾਇਰ ਨੇ ਕਿਹਾ ਕਿ ਉਹ ਰਿਟੇਲਰ ਦੇ ਨਾਲ ਸੰਬੰਧਿਤ ਬੌਧਿਕ ਸੰਪਤੀ ਲਈ ਡਾਲਰ 30 ਮਿਲੀਅਨ ਦਾ ਭੁਗਤਾਨ ਕਰੇਗਾ। ਵਿਕਰੀ ਦੇ ਵਿੱਚ ਜਿਹੜਾ ਉਹ ਵਿਆਪਕ ਹਡਸਨ ਬੇ ਬ੍ਰਾਂਡ, ਇਸ ਦਾ ਪ੍ਰਤੀਕ, ਬਹੁਤ ਚੰਗੀ ਧਾਰਾਵਾਂ ਵਾਲਾ ਮੋਟਿਫ, ਇਸ ਦਾ ਕੋਟ ਆਫ ਆਰਮਜ਼ ਅਤੇ ਹੋਰ ਬ੍ਰਾਂਡ ਟ੍ਰੇਡਮਾਰਕ ਸ਼ਾਮਿਲ ਹੈ ਤੇ ਇਹ ਸੌਦਾ ਇਹਨਾਂ ਨਾਵਾਂ ਦੇ ਹੇਠ ਉਤਪਾਦਾਂ ਨੂੰ ਕੈਨੇਡੀਅਨ ਟਾਇਰ ਦੁਆਰਾ 1700 ਸਟੋਰਾਂ ਦੇ ਉੱਤੇ ਵੇਚਣ ਦੀ ਆਗਿਆ ਦਿੰਦਾ ਹੈ, ਜੋ ਕਿ ਸਪੋਰਟ ਚੈੱਕ, ਪਾਰਟੀ ਸਿਟੀ, ਮਾਰਕਸ ਅਤੇ ਪ੍ਰੋ ਹਾਕੀ ਲਾਈਫ ਦਾ ਮਾਲਕ ਹੈ। ਵਿਕਰੀ, ਜੋ ਇਸ ਗਰਮੀਆਂ ਦੇ ਵਿੱਚ ਬੰਦ ਹੋਣ ਦੀ ਉਮੀਦ ਹੈ, ਨੂੰ ਅਜੇ ਵੀ ਅਦਾਲਤ ਦੀ ਪ੍ਰਵਾਨਗੀ ਦੀ ਜਿਹੜੀ ਲੋੜ ਹੈ ਤੇ ਬੇ ਅਸੈਸਡ ਦੇ ਲਈ ਪੇਸ਼ਕਸ਼ ਕਰਨ ਦੀ ਆਖਰੀ ਮਿਤੀ 1 ਮਈ ਤੋਂ ਇੱਕ ਦਿਨ ਪਹਿਲਾਂ ਆਈ ਸੀ। ਆਖਰੀ ਮਿਤੀ ਜੋ ਵੀ ਇਸ ਦੇ ਲੀਜ਼ ਤੇ ਲੈਣਾ ਚਾਹੁੰਦੇ ਹੈ, ਉਸ ਨੂੰ ਇੱਕ ਬਾਈਂਡਿੰਗ ਬੋਲੀ ਜਿਹੜੀ ਹੈ ਉਹ ਲਗਾਉਣੀ ਪੈਂਦੀ ਹੈ। ਤੇ 22 ਅਪ੍ਰੈਲ ਨੂੰ ਅਦਾਲਤ ਦੇ ਵਿੱਚ ਦਾਇਰ ਕੀਤੀ ਗਈ ਇੱਕ ਫਾਈਲਿੰਗ ਤੋਂ ਪਤਾ ਚੱਲਿਆ ਕਿ 18 ਅਣਪਛਾਤੇ ਧਿਰਾਂ ਨੇ ਕੁੱਲ 65 ਲੀਜ਼ਾਂ ਦੇ ਵਿੱਚ ਦਿਲਚਸਪੀ ਜ਼ਾਹਰ ਕਰਦੇ ਹੋਏ ਇਰਾਦੇ ਦੇ ਜਿਹੜੇ ਪੱਤਰ ਜਮ੍ਹਾਂ ਕਰਵਾਏ ਨੇ। ਤੇ ਹਡਸਨ ਬੇ ਦੀ ਸਥਾਪਨਾ 1670 ਦੇ ਵਿੱਚ ਇੱਕ ਫਰ ਟ੍ਰੇਡਿੰਗ ਕਾਰੋਬਾਰ ਦੇ ਵਜੋਂ ਕੀਤੀ ਗਈ ਸੀ, ਜੋ ਦੇਸ਼ ਦੀ ਜ਼ਮੀਨ, ਆਰਥਿਕਤਾ ਤੇ ਆਦਿਵਾਸੀ ਸਬੰਧਾਂ ਨੂੰ ਨਿਯੰਤਰਿਤ ਕਰਦਾ ਸੀ। ਟੈਕਸਸ ਦੇ ਵਿੱਚ ਖਸਰਾ ਫੈਲ ਗਿਆ, ਪਰ ਰਾਜ ਹੋਰ ਬੱਚਿਆਂ ਨੂੰ ਟੀਕੇ ਛੱਡਣ ਦੀ ਇਜਾਜ਼ਤ ਜਿਹੜਾ ਉਹ ਦੇ ਸਕਦਾ ਹੈ। ਇਸ ਸਾਲ ਟੈਕਸਸ 2 ਦਹਾਕਿਆਂ ਤੋਂ ਵੱਧ ਸਮੇਂ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਖਸਰੇ ਦੇ ਪ੍ਰਕੋਪ ਦਾ ਕੇਂਦਰ ਰਿਹਾ ਹੈ, ਕਿਉਂਕਿ ਇੱਕ ਜ਼ਿਆਦਾਤਰ ਖਤਮ ਕੀਤੀ ਗਈ ਬਿਮਾਰੀ ਨੇ ਰਾਜ ਦੇ ਵਿੱਚ 700 ਤੋਂ ਵੱਧ ਲੋਕਾਂ ਨੂੰ ਬਿਮਾਰ ਕਰ ਦਿੱਤਾ ਹੈ, ਦਰਜਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਹੈ ਉਹ ਭੇਜਿਆ ਤੇ 2 ਬੱਚਿਆਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਨੂੰ ਟੀਕਾਕਰਨ ਨਹੀਂ ਕੀਤਾ ਗਿਆ ਸੀ, ਯਾਨੀ ਵੈਕਸੀਨ ਨਹੀਂ ਮਿਲੀ ਸੀ। ਟੈਕਸਸ ਦੇ ਵਿੱਚ ਛੋਟ ਦਰਾਂ ਲਗਭਗ ਜਿਹੜੀਆਂ ਨੇ ਉਹ 2 ਦਹਾਕਿਆਂ ਤੋਂ ਵੱਧ ਰਹੀਆਂ ਨੇ। ਪਿਛਲੇ 5 ਸਾਲਾਂ ਦੇ ਵਿੱਚ ਨਾਟਕੀ ਤੌਰ ਦੇ ਉੱਤੇ ਇਸ ਵਿੱਚ ਵਾਧਾ ਹੋਇਆ। Texas Department of Health Services ਦੇ ਅਨੁਸਾਰ ਏਜੰਸੀ ਨੂੰ 2023-2024 ਵਿੱਤੀ ਸਾਲ ਦੇ ਵਿੱਚ ਲਗਭਗ 1,53,000 ਵਿਦਿਆਰਥੀਆਂ ਜਿਹੜੇ ਨੇ ਵਿਦਿਆਰਥੀਆਂ ਦੇ ਲਈ ਛੋਟ ਬੇਨਤੀਆਂ ਪ੍ਰਾਪਤ ਹੋਈਆਂ ਨੇ, ਜੋ ਕਿ ਪਿਛਲੇ ਸਾਲ 1,36,000 ਤੋਂ ਵੱਧ ਹਨ ਅਤੇ 2019 ਦੇ ਵਿੱਚ ਬੇਨਤੀ ਕੀਤੀਆਂ ਗਈਆਂ 77,000 ਤੋਂ ਲਗਭਗ ਦੁੱਗਣੀਆਂ ਹਨ। ਇਸ ਸਾਲ ਦੇ ਟੈਕਸਸ 2 ਦਹਾਕਿਆਂ ਤੋਂ ਵੱਧ ਸਮੇਂ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਖਸਰੇ ਦੇ ਪ੍ਰਕੋਪ ਦਾ ਕੇਂਦਰ ਰਿਹਾ, ਕਿਉਂਕਿ ਇੱਕ ਜ਼ਿਆਦਾਤਰ ਖਤਮ ਹੋ ਚੁੱਕੀ ਬਿਮਾਰੀ ਨੇ ਰਾਜ ਵਿੱਚ 700 ਤੋਂ ਵੱਧ ਲੋਕਾਂ ਨੂੰ ਬਿਮਾਰ ਕਰ ਦਿੱਤਾ ਹੈ, ਦਰਜਨਾਂ ਨੂੰ ਹਸਪਤਾਲ ਦੇ ਵਿੱਚ ਭੇਜਿਆ ਤੇ 2 ਬੱਚਿਆਂ ਦੀ ਮੌਤ ਹੋ ਗਈ, ਜਿਨ੍ਹਾਂ ਨੂੰ ਟੀਕਾਕਰਨ ਤੋਂ ਬਿਨਾਂ ਰੱਖਿਆ ਗਿਆ ਸੀ। ਪਰ ਭਾਵੇਂ ਇਹ ਪ੍ਰਕੋਪ ਹੌਲੀ ਹੋ ਰਿਹਾ ਹੈ, ਪਰ ਰਾਜ ਦੇ ਕਾਨੂੰਨ ਸਾਜ਼ਾਂ ਦੁਆਰਾ ਮਨਜ਼ੂਰ ਕੀਤਾ ਗਿਆ ਇਹ ਰਿਪਬਲਿਕਨ ਗਵਰਨਰ ਗ੍ਰੈਗ ਐਬੋਟ ਨੂੰ ਭੇਜਿਆ ਗਿਆ ਇੱਕ ਬਿੱਲ ਮਾਪਿਆਂ ਲਈ ਖਸਰਾ, ਕਾਲੀ ਖੰਘ, ਪੋਲੀਓ ਤੇ ਹੈਪੇਟਾਈਟਸ ਏ ਅਤੇ ਬੀ ਵਰਗੀਆਂ ਬਿਮਾਰੀਆਂ ਲਈ ਮਿਆਰੀ ਟੀਕਿਆਂ ਤੋਂ ਬਿਨਾਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਉਣਾ ਕਾਫੀ ਆਸਾਨ ਬਣਾ ਦੇਵੇਗਾ। ਬਿੱਲ ਇਹ ਨਹੀਂ ਬਦਲਦਾ ਕਿ ਕਿਹੜੇ ਟੀਕੇ ਲੋੜੀਂਦੇ ਨੇ। ਹਾਲਾਂਕਿ ਆਲੋਚਕਾਂ ਦਾ ਕਹਿਣਾ ਹੈ ਕਿ ਛੋਟ ਪ੍ਰਕਿਰਿਆ ਨੂੰ ਸੌਖਾ ਬਣਾਉਣ ਨਾਲ ਸੰਭਾਵੀ ਤੌਰ ਤੇ ਘਾਤਕ ਨਤੀਜਿਆਂ ਦੇ ਨਾਲ ਹੋਰ ਪ੍ਰਕੋਪਾਂ ਦਾ ਦਰਵਾਜ਼ਾ ਖੁੱਲ੍ਹਦਾ ਹੈ। ਪਰ ਜੇਕਰ ਇਹ ਬਿੱਲ ਕਾਨੂੰਨ ਬਣ ਜਾਂਦਾ ਹੈ ਤਾਂ ਟੈਕਸਸ ਦੇ ਵਿੱਚ ਪਰਿਵਾਰਾਂ ਤੇ ਕਾਰੋਬਾਰਾਂ ਲਈ ਵਧੇਰੇ ਬਿਮਾਰੀ, ਵਧੇਰੇ ਮੌਤਾਂ ਤੇ ਉੱਚ ਸਿਹਤ ਸੰਭਾਲ ਲਾਗਤਾਂ ਦੇਖਣ ਨੂੰ ਮਿਲਣ ਦੀ ਸੰਭਾਵਨਾ ਹੈ। ਟੈਕਸਸ ਆਧਾਰਿਤ ਗੈਰ ਮੁਨਾਫਾ ਟੀਕਾਕਰਨ ਪ੍ਰੋਜੈਕਟ ਦੀ ਮੁੱਖ ਰਣਨੀਤੀ ਅਧਿਕਾਰੀ ਰੇਖਾ ਲਕਸ਼ਮਣਨ ਨੇ ਬਿੱਲ ਨੂੰ ਅੰਤਿਮ ਪ੍ਰਵਾਨਗੀ ਮਿਲਣ ਤੋਂ ਪਹਿਲਾਂ ਰਾਜ ਦੇ ਸੈਨੇਟਰਾਂ ਨੂੰ ਦੱਸਿਆ। ਉਹਨਾਂ ਕਿਹਾ ਕਿ ਟੈਕਸਸ ਦੇ ਵਿੱਚ ਫੈਲਣਾ ਕੋਈ ਇਤਫਾਕ ਨਹੀਂ ਹੈ, ਇਹ ਕੋਲੇ ਦੀ ਖਾਨ ਦੇ ਵਿੱਚ ਕੈਨਰੀ ਹੈ ਜੋ ਆਪਣੇ ਫੇਫੜਿਆਂ ਦੇ ਸਿਖਰ ਤੇ ਚੀਕ ਰਹੀ ਹੈ। ਛੋਟ ਬਿੱਲ ਅਤੇ ਨਾਲ ਹੀ ਟੈਕਸਸ ਹਾਊਸ ਦੁਆਰਾ ਟੀਕਾ ਨਿਰਮਾਤਾਵਾਂ ਦੇ ਵਿਰੁੱਧ ਮੁਕੱਦਮਿਆਂ ਅਤੇ ਅੰਗ ਟ੍ਰਾਂਸਪਲਾਂਟ ਤੇ ਟੀਕਾਕਰਨ ਪਾਬੰਦੀਆਂ ਨੂੰ ਹਟਾਉਣ ਤੇ ਪਾਸ ਕੀਤੇ ਗਏ ਹੋਰ ਬਿੱਲ ਦਰਜਨਾਂ ਰੂੜੀਵਾਦੀ ਰਾਜਾਂ ਦੇ ਵਿੱਚ ਟੀਕਿਆਂ ਤੇ ਸਵਾਲ ਉਠਾਉਣ ਜਾਂ ਜ਼ਰੂਰਤਾਂ ਨੂੰ ਵਾਪਸ ਲੈਣ ਦੀਆਂ ਕੋਸ਼ਿਸ਼ਾਂ ਦਾ ਇੱਕ ਸਨੈਪਸ਼ਾਟ ਹੈ। ਸਭ ਤੋਂ ਤਾਜ਼ਾ ਸੰਘੀ ਅੰਕੜੇ ਦਰਸਾਉਂਦੇ ਨੇ ਕਿ ਮਹਾਮਾਰੀ ਤੋਂ ਬਾਅਦ ਯੂਐਸ ਕਿੰਡਰਗਾਰਟਨ ਟੀਕਾਕਰਨ ਦਰਾਂ ਦੇ ਵਿੱਚ ਗਿਰਾਵਟ ਆਈ। 2023-24 ਦੇ ਸਕੂਲ ਸਾਲ ਦੇ ਵਿੱਚ 92.7%, ਜਦੋਂ ਕਿ ਕੋਵਿਡ-19 ਤੋਂ ਪਹਿਲਾਂ 95% ਸੀ ਅਤੇ ਛੋਟਾਂ ਵਾਲੇ ਬੱਚਿਆਂ ਦਾ ਅਨੁਪਾਤ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ। ਤੇ ਪਿਛਲੇ ਹਫ਼ਤੇ ਦੇਸ਼ ਦੀ ਸਿਹਤ ਅਤੇ ਤੰਦਰੁਸਤੀ ਬਾਰੇ ਮੇਕ ਅਮਰੀਕਾ ਹੈਲਥੀ ਅਗੇਨ ਸੰਘੀ ਰਿਪੋਰਟ ਨੇ ਸਕੂਲੀ ਬੱਚਿਆਂ ਦੇ ਲਈ ਟੀਕਾਕਰਨ ਦੇ ਆਦੇਸ਼ਾਂ ਦੀ ਜ਼ਰੂਰਤ ਤੇ ਸਵਾਲ ਚੁੱਕੇ ਨੇ। 2000 ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਦੇ ਵਿੱਚੋਂ ਖਸਰਾ ਖਤਮ ਮੰਨਿਆ ਜਾਂਦਾ ਰਿਹਾ ਹੈ। ਟੈਕਸਸ ਦਾ ਪ੍ਰਕੋਪ ਜਨਵਰੀ ਦੇ ਅਖੀਰ ਦੇ ਵਿੱਚ ਪੱਛਮੀ ਟੈਕਸਸ ਦੇ ਮੇਨੋਨਾਈਟ ਭਾਈਚਾਰਿਆਂ ਦੇ ਵਿੱਚ ਸ਼ੁਰੂ ਹੋਇਆ ਸੀ, ਜੋ ਟੀਕਿਆਂ ਪ੍ਰਤੀ ਰੋਧਕ ਰਹੇ ਨੇ ਤੇ ਸਰਕਾਰੀ ਦਖਲਅੰਦਾਜ਼ੀ ਤੇ ਅਵਿਸ਼ਵਾਸ ਰੱਖਦੇ ਨੇ ਅਤੇ ਬਹੁਤ ਜ਼ਿਆਦਾ ਛੂਤ ਵਾਲਾ ਵਾਇਰਸ ਤੇਜ਼ੀ ਨਾਲ ਘੱਟ ਟੀਕਾਕਰਨ ਦਰਾਂ ਵਾਲੀਆਂ ਦੂਜੀਆਂ ਥਾਵਾਂ ਤੇ ਪਹੁੰਚ ਗਿਆ। ਕਈ ਰਾਜਾਂ ਵਾਂਗ ਟੈਕਸਸ ਦੇ ਵਿੱਚ ਬੱਚਿਆਂ ਨੂੰ ਜਨਤਕ ਅਤੇ ਨਿੱਜੀ ਸਕੂਲਾਂ ਤੇ ਬਾਲ ਦੇਖਭਾਲ ਕੇਂਦਰਾਂ ਦੇ ਵਿੱਚ ਜਾਣ ਲਈ 11 ਬਿਮਾਰੀਆਂ ਤੋਂ ਬਚਾਅ ਲਈ ਟੀਕੇ ਲਗਵਾਉਣ ਦੀ ਲੋੜ ਹੁੰਦੀ ਹੈ। 2023-24 ਸਕੂਲ ਸਾਲ ਲਈ ਰਾਜ ਦੀ ਟੀਕਾਕਰਨ ਦਰ ਚਿਕਨ ਪੌਕਸ ਦੇ ਲਈ 93.78% ਤੋਂ ਹੈਪੇਟਾਈਟਸ ਬੀ ਲਈ 95.78% ਦੇ ਵਿਚਕਾਰ ਸੀ, ਪਰ ਮਾਪੇ ਧਾਰਮਿਕ ਜਾਂ ਨਿੱਜੀ ਕਾਰਨਾਂ ਕਰਕੇ ਛੋਟ ਪ੍ਰਾਪਤ ਕਰ ਸਕਦੇ ਨੇ ਜਾਂ ਜੇ ਕੋਈ ਡਾਕਟਰ ਇਹ ਨਿਰਧਾਰਿਤ ਕਰਦਾ ਹੈ ਕਿ ਇਹ ਕਿਸੇ ਡਾਕਟਰੀ ਸਥਿਤੀ ਦੇ ਕਾਰਨ ਸੁਰੱਖਿਅਤ ਨਹੀਂ ਹੋਵੇਗਾ। ਟੈਕਸਸ ਦੇ ਵਿੱਚ ਛੋਟ ਜਿਹੜੀ ਹੈ ਉਹ ਦਰਾਂ ਲਗਭਗ 2 ਦਹਾਕਿਆਂ ਤੋਂ ਵੱਧ ਰਹੀਆਂ ਨੇ। ਪਿਛਲੇ 5 ਸਾਲਾਂ ਵਿੱਚ ਨਾਟਕੀ ਵਾਧਾ ਹੋਇਆ। Texas Department of Health Services ਦੇ ਅਨੁਸਾਰ ਏਜੰਸੀ ਨੂੰ 2023-24 ਵਿੱਤੀ ਸਾਲ ਦੇ ਵਿੱਚ ਲਗਭਗ 1,53,000 ਵਿਦਿਆਰਥੀਆਂ ਲਈ ਛੋਟ ਬੇਨਤੀਆਂ ਪ੍ਰਾਪਤ ਹੋਈਆਂ, ਜੋ ਕਿ ਪਿਛਲੇ ਸਾਲ 1,36,000 ਤੋਂ ਵੱਧ ਹਨ ਅਤੇ 2019 ਦੇ ਵਿੱਚ ਬੇਨਤੀ ਕੀਤੀ ਗਈਆਂ 70,000 ਤੋਂ ਲਗਭਗ ਦੁੱਗਣੀਆਂ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਏਅਰ ਕੈਨੇਡਾ ਦੇ ਇੱਕ ਪਾਇਲਟ ਨੇ ਹਾਲ ਹੀ ਦੇ ਵਿੱਚ ਇੱਕ ਉਡਾਨ ਦੇ ਦੌਰਾਨ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਉੱਤੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਹੈ ਤੇ ਯਾਤਰੀਆਂ ਨੂੰ ਦੇਸ਼ ਦੇ ਹਵਾਈ ਅੱਡਿਆਂ ਤੇ ਚੱਲ ਰਹੀ ਦੇਰੀ ਨੂੰ ਹੱਲ ਕਰਨ ਦੇ ਲਈ ਆਪਣੇ ਐਮਪੀਜ਼ ਨੂੰ ਚਿੱਠੀ ਲਿਖਣ ਦਾ ਸੁਝਾਅ ਦਿੱਤਾ ਹੈ। ਐਤਵਾਰ ਨੂੰ ਵੈਨਕੂਵਰ ਤੋਂ ਮੌਂਟਰੀਅਲ ਜਾ ਰਹੀ ਇੱਕ ਫਲਾਈਟ ਦੇ ਵਿੱਚ ਪਾਇਲਟ ਨੇ 50 ਮਿੰਟ ਦੀ ਦੇਰੀ ਦਾ ਜਿਹੜਾ ਐਲਾਨ ਕਰਦਿਆਂ ਆਪਣੇ ਸੰਦੇਸ਼ ਦੇ ਵਿੱਚ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਦੇ ਉੱਤੇ ਭੜਾਸ ਕੱਢੀ। ਜਹਾਜ਼ ਦੇ ਵਿੱਚ ਮੌਜੂਦ ਇੱਕ ਰਿਪੋਰਟਰ ਨੇ ਇਸ ਸੁਨੇਹੇ ਨੂੰ ਰਿਕਾਰਡ ਕਰ ਲਿਆ। ਏਅਰ ਟ੍ਰੈਫਿਕ ਕੰਟਰੋਲਰ ਸੈਕਟਰ ਦਾ ਸੰਚਾਲਨ ਜਿਹੜਾ ਹੈ ਉਹ ਪ੍ਰਾਈਵੇਟ ਕੰਪਨੀ NAV ਯਾਨੀ ਨੈਵ ਕੈਨੇਡਾ ਦੁਆਰਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਪਾਇਲਟ ਦਾ ਹੁਣ ਕਹਿਣਾ ਹੈ ਕਿ ਇਸ ਸੈਕਟਰ ਦੇ ਵਿੱਚ ਵਰਕਰਾਂ ਦੀ ਘਾਟ ਹੈ, ਜਿਸ ਕਰਕੇ ਏਅਰਪੋਰਟਾਂ ਦੇ ਉੱਤੇ ਉਡਾਨਾਂ ਦੇ ਵਿੱਚ ਦੇਰੀ ਹੋ ਰਹੀ ਹੈ। ਨਾਲ ਹੀ ਪਾਇਲਟ ਨੈਵ ਕੈਨੇਡਾ ਤੇ ਮੌਜੂਦਾ ਮੁਲਾਜ਼ਮਾਂ ਦੇ ਲਈ ਓਵਰ ਟਾਈਮ ਨੂੰ ਉੱਚਾ ਰੱਖਣ ਦੇ ਲਈ ਨਵੇਂ ਟ੍ਰੇਨੀਆਂ ਦੀ ਗਿਣਤੀ ਘੱਟ ਰੱਖਣ ਦਾ ਦੋਸ਼ ਵੀ ਲਾਉਂਦੇ ਨੇ ਅਤੇ ਯਾਤਰੀਆਂ ਨੂੰ ਇਸ ਬਾਰੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਦੱਸਣ ਲਈ ਵੀ ਕਹਿੰਦੇ ਨੇ। ਏਅਰ ਕੈਨੇਡਾ ਦੇ ਬੁਲਾਰੇ ਨੇ ਇੱਕ ਬਿਆਨ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਨੈਵ ਕੈਨੇਡਾ ਦੀਆਂ ਜਿਹੜੀਆਂ ਨੇ ਉਹ ਪਾਬੰਦੀਆਂ ਨੇ ਕਈ ਹਫ਼ਤਿਆਂ ਤੋਂ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ YVR ਦੇ ਉੱਤੇ ਏਅਰਲਾਈਨ ਦੀ ਸਮਾਂ ਸਾਰਣੀ ਨੂੰ ਪ੍ਰਭਾਵਿਤ ਕੀਤਾ ਹੈ। ਨੈਵ ਕੈਨੇਡਾ ਦੇ ਇੱਕ ਬੁਲਾਰੇ ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਜਾਣਬੁੱਝ ਕੇ ਓਵਰ ਟਾਈਮ ਜਿਹੜਾ ਹੈ ਉਹ ਦਿਵਾਉਣ ਦੇ ਲਈ ਟ੍ਰੇਨੀਆਂ ਨੂੰ ਅਣਉਚਿਤ ਸਮਝ ਕੇ ਨਕਾਰਿਆ ਜਾ ਰਿਹਾ ਹੈ ਅਤੇ ਕਿਹਾ ਕਿ ਅਦਾਰਾ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਜਿਹੜੀ ਹੈ ਉਹ ਘਾਟ ਦੇ ਰਿਸਪੌਂਸ ਦੇ ਵਿੱਚ ਟ੍ਰੇਨਿੰਗ ਕਾਰਜਾਂ ਨੂੰ ਵਧਾ ਰਿਹਾ ਹੈ। ਬੁਲਾਰੇ ਨੇ ਕਿਹਾ ਹੈ ਕਿ ਕੰਪਨੀ ਵਧਦੀ ਮੰਗ ਨੂੰ ਪੂਰਾ ਕਰਨ ਦੇ ਲਈ ਦੇਸ਼ ਭਰ ਦੇ ਵਿੱਚ ਆਪਣੀ ਟ੍ਰੇਨਿੰਗ ਸਮਰੱਥਾ ਨੂੰ ਮਹੱਤਵਪੂਰਨ ਢੰਗ ਨਾਲ ਵਧਾਉਣ ਦੀ ਪ੍ਰਕਿਰਿਆ ਦੇ ਵਿੱਚ ਹੈ ਤੇ ਸਾਡੇ ਕੋਲ ਇਸ ਸਮੇਂ ਸਾਡੇ ਟ੍ਰੇਨਿੰਗ ਪ੍ਰੋਗਰਾਮਾਂ ਦੇ ਵਿੱਚ ਲਗਭਗ 500 ਵਿਦਿਆਰਥੀ ਹਨ। 2028 ਤੱਕ ਅਸੀਂ ਉਮੀਦ ਕਰਦੇ ਹਾਂ ਕਿ ਨੈਵ ਕੈਨੇਡਾ ਦੇ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਦਾਖਲ ਹੋਣ ਵਾਲੇ ਵਿਦਿਆਰਥੀਆਂ ਦੀ ਕੁੱਲ ਗਿਣਤੀ ਲਗਭਗ 1500 ਹੋ ਜਾਵੇਗੀ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।